ਇੱਕ ਪਹਿਲ ਨਾਂ ਦੀ sceme ਹੈ, ਸ਼ਾਇਦ ਤੁਹਾਡੇ ਪਿੰਡਾਂ 'ਚ ਕਿਤੇ ਪਹੁੰਚੀ ਹੋਣੀ, ਪਹੁੰਚ ਜੂਗੀ। ਪਹਿਲ ਨਾਂ ਦੀ sceme ਹੈ, ਉਹਦੇ 'ਚ ਕੀ ਹੈ, ਇੱਕ ਪਿੰਡ ਨੂੰ ਫਰਜ਼ ਕਰ ਲਓ, ਪਿੰਡ ਦੀ ਆਬਾਦੀ ਮੁਤਾਬਕ 10 ਤੋਂ 15 ਅਸੀਂ ਸਿਲਾਈ ਮਸ਼ੀਨਾਂ ਦੇਤੀਆਂ ਤੇ ਉੱਥੋਂ ਦੀਆਂ ਮਾਵਾਂ ਭੈਣਾਂ ਨੂੰ ਕਿਹਾ, ਜੇ ਤਾਂ ਤੁਸੀਂ ਇੱਥੇ ਬਹਿ ਕੇ ਪੰਚਾਇਤ ਘਰ 'ਚ ਜਾਂ ਕਿਸੇ ਸਾਂਝੀ ਜਗ੍ਹਾ ਤੇ ਬਹਿ ਕੇ ਸਿਉਂ ਸਕਦੇ ਹੋ ਤਾਂ ਉੱਥੇ ਸਿਉਂ ਲਓ, ਕੰਪਿਊਟਰ ਤੇ ਨਾਪ ਆ ਜਾਂਦਾ। ਸਰਕਾਰੀ ਸਕੂਲਾਂ ਦੇ ਬੱਚਿਆਂ ਦੀਆਂ ਸਾਰੀਆਂ ਵਰਦੀਆਂ ਅਸੀਂ ਮਾਵਾਂ ਭੈਣਾਂ ਤੋਂ ਸਿਵਾਵਾਂਗੇ। ਜੇ ਮਸ਼ੀਨ ਘਰੇ ਲੈ ਕੇ ਜਾਣੀ ਹੈ, ਘਰੇ ਲੈ ਜਾਓ, ਨਾਪ ਲੈ ਜਾਓ, ਜਦੋਂ ਤੁਸੀਂ ਉਹ ਕੱਪੜੇ ਸੀਤੇ ਤਾਂ ਉਹਨੂੰ ਪੈਕ ਕਰਕੇ ਸਾਨੂੰ ਦੇ ਜਿਓ। ਕੱਲਾ ਇੱਕ ਪਿੰਡ ਤੋਂ ਸ਼ੁਰੂ ਕੀਤਾ ਸੀ 100 ਲੇਡੀਜ਼ ਨਾਲ, 1.5 ਕਰੋੜ ਰੁਪਇਆ ਟਰਨਓਵਰ ਸੀ, ਜਾਣੀ ਕਿ 1.5 ਲੱਖ ਰੁਪਇਆ ਕਮਾ ਲਿਆ ਜੀ ਉਹਨਾਂ ਨੇ ਇੱਕ ਲੇਡੀ ਤੋਂ। ਉਸ ਤੋਂ ਬਾਅਦ ਅਸੀਂ ਪ੍ਰਾਈਵੇਟ ਸਕੂਲਾਂ ਨਾਲ ਗੱਲ ਕੀਤੀ, ਹੁਣ ਸਾਡੇ ਕੋਲ ਪ੍ਰਾਈਵੇਟ ਸਕੂਲ ਵੀ ਕਹਿੰਦੇ ਨੇ ਸਾਡੀਆਂ ਵਰਦੀਆਂ ਸਿਉਂਦਿਆ ਕਰੋ। ਹੁਣ ਅਸੀਂ ਫਿਰ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਨੂੰ ਦੇ ਰਹੇ ਹਾਂ ਕਿ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ। ਮੈਂ ਚਾਹੁੰਦਾ ਸਾਡੀਆਂ ਮਾਵਾਂ ਭੈਣਾਂ ਬਹੁਤ ਕੁਝ ਦਰੀਆਂ ਬੁਣਨਾ ਜਾਣਦੀਆਂ, ਫੁਲਕਾਰੀਆਂ ਬਣਾਉਣੀਆਂ ਆਉਂਦੀਆਂ, ਕੱਚੀ ਘਾਣੀ ਦਾ ਤੇਲ, ਚੱਪਲਾਂ, ਸਾਬਣਾਂ, ਜੋ ਮਰਜ਼ੀ ਕਰ ਲਓ, ਪਰ ਵਿਹਲੀਆਂ ਬੈਠੀਆਂ ਨੇ ਘਰੇ ਉਹ। ਜੇ ਉਹ ਉਹਨਾਂ ਦਾ ਹਸਬੈਂਡ, ਉਹਨਾਂ ਦਾ ਭਰਾ ਜਾਂ ਕਮਾਊ ਜਿਹੜਾ ਵੀ ਹੈਗਾ ਘਰੇ, ਜਦੋਂ ਤੱਕ ਉਹ ਖੇਤੋਂ ਜਾਂ ਦਫ਼ਤਰੋਂ ਜਾਂ ਕਿਤੇ ਵੀ ਕੋਈ ਕਿੱਤਾ ਕਰਕੇ ਘਰੇ ਵਾਪਸ ਆਉਂਦਾ, ਉਦੋਂ ਤੱਕ ਉਹਦੀ ਘਰ ਵਾਲੀ ਜਾਂ ਉਹਦੀ ਭੈਣ ਘੱਟੋ ਘੱਟ 3000 ਤੋਂ 4000 ਰੁਪਇਆ ਪਰ ਹੈੱਡ ਕਮਾ ਕੇ ਬੈਠੀਆਂ ਹੋਣ, ਫਿਰ ਕਬੀਲਦਾਰੀਆਂ ਲਾਈਨ ਤੇ ਚੜ੍ਹਨਗੀਆਂ ਜੀ। ਚਾਈਨਾ ਦੀ ਕਾਮਯਾਬੀ ਇਹੀ ਹੈ ਜੀ, ਇੱਕ ਲੇਡੀ ਵਿਹਲੀ ਨਹੀਂ ਹੈਗੀ ਉੱਥੇ। ਕੋਈ ਟੈਡੀ ਬੀਅਰ ਬਣਾਈ ਜਾਂਦੀ ਹੈ, ਕੋਈ ਕੁਛ ਬਣਾਈ ਜਾਂਦੀ ਹੈ, ਕੋਈ ਕੁਛ ਬਣਾਈ ਜਾਂਦੀ ਹੈ। ਚਾਈਨਾ ਦੀ ਕਾਮਯਾਬੀ ਦਾ ਇਹੀ ਹਾਲ ਰਾਜ ਹੈ। ਸੋ ਕੰਮ ਤੇ ਲਾਈਏ।